ਏਕਤਾ ਆਜ਼ਾਦ ਬਲਾਕ ਆਗੂ ਲੀਲਾ ਚੋਟੀਆਂ। ਅੱਜ ਅਸੀਂ ਦੋਏ ਫੋਰਮਾਂ ਵੱਲੋਂ ਜਿਹੜਾ 10 ਜਨਵਰੀ ਦਾ ਆਪਣਾ ਮਿੱਥਿਆ ਹੋਇਆ ਪ੍ਰੋਗਰਾਮ ਸੀ ਵੀ ਮੋਦੀ ਸਰਕਾਰ ਦੀਆਂ ਹਿੰਦੁਸਤਾਨ ਦੇ ਵਿੱਚ ਅਰਥੀਆਂ ਫੂਕਣੀਆਂ ਨੇ, ਉਹ ਅਰਥੀਆਂ ਕਿਉਂ ਫੂਕ ਰਹੇ ਆ? ਜਿਹੜੀ ਸਰਕਾਰ 2020-21 ਦੇ ਵਿੱਚ ਮੰਨੀ ਹੋਈ ਸੀ ਮੰਗਾਂ, ਆਪਾਂ 13 ਮਹੀਨੇ ਜਿਹੜਾ ਆਪਾਂ ਨੇ ਸੰਘਰਸ਼ ਲੜਿਆ ਸੀ ਦਿੱਲੀ, 13 ਮੰਗਾਂ ਮੋਦੀ ਸਰਕਾਰ ਲਿਖਤੀ ਰੂਪ ਦੇ ਵਿੱਚ ਮੰਨੀ ਹੋਈ ਹੈ। ਉਹਨਾਂ ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਦੋਏ ਫੋਰਮਾਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਰਤਨਪੁਰਾ ਬਾਰਡਰ ਤੇ ਬੈਠੇ ਨੇ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਅੱਜ ਦੱਸ ਦੇਣਾ ਚਾਹੁੰਦੇ ਹਾਂ ਸਾਰੀਆਂ ਸਰਕਾਰਾਂ ਨੂੰ, ਇਹ ਨਹੀਂ ਹੈਗਾ ਵੀ ਸਾਡਾ ਜਿਹੜਾ ਯੋਧਾ ਜਰਨੈਲ ਮਰਨ ਵਰਤ ਤੇ ਬੈਠਾ ਹੈ ਜਗਜੀਤ ਸਿੰਘ ਡੱਲੇਵਾਲ, ਉਹ ਇਕੱਲੇ ਆਪਦੀ ਮੰਗ ਨੂੰ, ਆਪਦੇ ਪਰਿਵਾਰ ਦੀ ਮੰਗ ਨੂੰ ਨਹੀਂ, ਉਹ ਪੂਰੀ ਦੁਨੀਆ ਦੀ ਮੰਗ ਨੂੰ ਲੈ ਕੇ ਬੈਠਾ ਹੈ। ਜਿਹੜੀਆਂ ਸਰਕਾਰਾਂ ਡਿੱਕਾ ਲਕੋਜਾ ਕਰੀ ਜਾਂਦੀਆਂ ਨੇ, ਕੋਈ ਖਨੌਰੀ ਬਾਰਡਰ ਤੇ ਜਾ ਕੇ ਫੋਟੋਆਂ ਖਿਚਾ ਖਿਚਾ ਕੇ ਮੁੜਿਆ ਏ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਹੈ, ਇਹਦੀ ਇਕੱਲੀ ਮੋਦੀ ਸਰਕਾਰ ਜ਼ਿੰਮੇਵਾਰ ਨਹੀਂ, ਜਿਹੜੀ ਬੀਜੇਪੀ ਸਰਕਾਰ ਹੈ ਉਹਦੇ ਨਾਲ ਤਾਂ ਜਿਹੜੀ ਬਣੂਗੀ ਬਣੂਗੀ। ਜਿਹੜੀਆਂ ਸਰਕਾਰਾਂ, ਚਾਹੇ ਵਿਰੋਧੀ ਸਰਕਾਰ ਕੋਈ ਵੀ ਹੈ, 92 ਐਮਐਲਏ ਵਾਲੀ ਹੈ, ਚਾਹੇ 7 ਮੰਤਰੀ ਜਿੱਤ ਕੇ ਗਏ ਨੇ ਇੱਥੋਂ ਕਾਂਗਰਸ ਦੇ, ਚਾਹੇ ਅਕਾਲੀ ਹੈ, ਚਾਹੇ ਕੋਈ ਵੀ ਹੈ, ਸਾਰਿਆਂ ਦਾ ਪਿੰਡਾਂ 'ਚ ਵੜਨਾ ਦੁੱਭਰ ਕਰ ਦਾਂਗੇ। ਇਹ ਸਰਕਾਰਾਂ ਸੋਚ ਲੈਣ ਕਿੰਨੇ ਕੁ ਲੈਣੇ ਨੇ, ਕਿਉਂਕਿ ਸਾਡਾ ਇਤਿਹਾਸ ਹੈ ਪਿੱਛੇ ਗੁਰੂਆਂ ਦਾ। ਇਹਨਾਂ ਨੇ ਸਾਨੂੰ ਚਰਖੀਆਂ ਤੇ ਚੜ੍ਹਾ ਕੇ ਵੀ ਦੇਖ ਲਿਆ, ਇਹਨਾਂ ਨੇ ਬੰਦ-ਬੰਦ ਕੱਟ ਕੇ ਵੀ ਦੇਖ ਲਿਆ, ਆਰਿਆਂ ਨਾਲ ਚੀਰ ਕੇ ਵੀ ਦੇਖ ਲਿਆ, ਸੀਸ ਦਿੱਲੀ ਦੇ ਵਿੱਚ ਚਾਂਦਣੀ ਚੌਂਕ ਦੇ ਵਿੱਚ ਲੈ ਕੇ ਵੀ ਦੇਖ ਲਿਆ, ਤੇ ਦੋ ਚਮਕੌਰ ਦੀ ਗੜ੍ਹੀ ਦੇ ਵਿੱਚ, ਚਮਕੌਰ ਦੀ ਜੰਗ ਦੇ ਵਿੱਚ, ਤੇ ਦੋ ਸਰਹੰਦ ਦੀ ਕੰਧ ਦੇ ਵਿੱਚ ਇਹਨਾਂ ਨੇ ਸ਼ਹੀਦ ਕਰਕੇ ਦੇਖ ਲਏ। ਪਰ ਇਹ ਉਹਨਾਂ ਯੋਧਿਆਂ ਦਾ ਪੰਜਾਬ ਹੈ ਜਿਨ੍ਹਾਂ ਨੇ ਸਿਕੰਦਰ ਬਾਦਸ਼ਾਹ ਵਰਗਿਆਂ ਦੇ ਨੱਕ ਮੋੜਤੇ ਸੀ। ਅੱਜ ਮੋਦੀ ਸਾਹਿਬ ਤੈਨੂੰ ਦੱਸਣਾ ਚਾਹੁੰਦੇ ਆ, ਤੇਰਾ ਪੁਤਲਾ ਫੂਕ ਕੇ ਵੀ ਜੇ ਇਹਨਾਂ ਹਰਕਤਾਂ ਤੋਂ ਤੂੰ ਨਾ ਬਾਜ਼ ਆਇਆ, ਤੇਰੀ ਜੁੰਡਲੀ ਹੈ ਜਿਹੜੀ, ਜੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੀਆਂ, ਤੁਹਾਡਾ ਜਿਉਣਾ ਦੁੱਭਰ ਕਰ ਦੇਣਗੇ ਲੋਕ। ਇਹ ਹੁਣ ਤੁਸੀਂ ਸੋਚ ਲਓ ਵੀ ਕਿਹੜੇ ਰਾਹ ਪੈਣਾ ਹੈ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣੀਆਂ ਨੇ ਜਾਂ ਤੁਸੀਂ ਆਪਦੀ ਅੜੀ ਪੁਗਾਉਣੀ ਹੈ, ਇਹ ਤੁਸੀਂ ਵਿਚਾਰੋ। ਪੀੜ੍ਹੇ ਥੱਲੇ ਦੀ ਸੋਟਾ ਮਾਰ ਲਓ, ਤੁਹਾਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇਣਗੇ। ਇਸ ਕਰਕੇ ਮੇਰੀ ਬੇਨਤੀ ਹੈ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਵੀ ਅੱਜ ਮੋਦੀ ਦਾ ਵਿਰੋਧ ਹੋਣਾ ਚਾਹੀਦਾ, ਪੁਤਲੇ ਫੂਕੇ ਜਾਣੇ ਚਾਹੀਦੇ ਨੇ। ਸਾਡੇ ਉਹ ਜਿਹੜੇ ਮਰਜੀਵੜੇ 101 ਦਾ ਜਥਾ ਸ਼ੰਭੂ ਬਾਰਡਰ ਤੋਂ ਜਾਂਦਾ ਸੀ, ਉਹਨਾਂ ਨੂੰ ਵੀ ਕੁਝ ਸਕੂਨ ਮਿਲੂਗਾ। ਉਹਨਾਂ ਦੀਆਂ ਅੱਖਾਂ ਦੇ ਵਿੱਚ ਗੋਲੀਆਂ ਮਾਰੀਆਂ ਨੇ ਹਰਿਆਣੇ ਦੀ ਸਰਕਾਰ ਨੇ, ਉਹਨਾਂ ਦੇ ਢਿੱਡ ਪਾੜੇ ਨੇ ਢਿੱਡ। ਸਾਡਾ ਇੱਕ ਯੋਧਾ ਅਜੇ ਵੀ ਪਟਿਆਲੇ ਰਜਿੰਦਰਾ ਹਸਪਤਾਲ ਦੇ ਵਿੱਚ ਪਿਆ, ਲੰਗ ਸਾਹਿਬ, ਉਹਦਾ ਢਿੱਡ ਪਾੜਤਾ ਸੀ ਹਰਿਆਣੇ ਦੀ ਸਰਕਾਰ ਨੇ। ਸਾਡੇ 23-24 ਇਹਨਾਂ ਨੇ ਜ਼ਖਮੀ ਕੀਤੇ ਨੇ ਉੱਥੇ। ਇਸ ਕਰਕੇ ਬੇਨਤੀ ਹੈ ਵੀ ਸਰਕਾਰ ਅੱਖਾਂ ਖੋਲੇ।